ਮਰਨ ਵਰਤਨ ਦਾ ਟਾਈਮ ਸਾਢੇ ਗਿਆਰਾਂ ਵਜੇ ਸੂਬਾ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਭੰਗੂ ਦਾ ਫੋਨ ਆਇਆ। ਅਸੀਂ ਘਰੇ ਇਕੱਠੇ ਸੀ ਤੇ ਕਿਹਦੇ ਨਾਲ ਰਾਏ ਕਰਨੀ ਆ? ਮੈਂ ਕਿਹਾ ਬਸ ਜਿਹੜਾ ਮਨ ਬਣ ਗਿਆ ਬਣ ਗਿਆ। ਬਾਈ ਨੂੰ ਲਾਇਆ, ਕਾਲੇ ਨੂੰ ਲਾਇਆ ਫੋਨ ਬਾਗ ਲਾ ਕੇ ਤੇ ਬਾਈ ਕਹਿੰਦਾ ਮੈਂ ਆਪੇ ਸਾਂਭੂ। ਖੇਤੀ ਵੀ ਇਹਨੇ ਸਾਂਭੀ, ਪਸ਼ੂ ਵੀ ਸਾਰੇ ਤੇ ਮਾਤਾ ਦੀ ਵੀ ਸੇਵਾ ਇਹਨੇ ਕੀਤੀ ਆ। ਇਹ ਤੋਂ ਵੱਡੀ ਕੋਈ ਕੁਰਬਾਨੀ ਨਹੀਂ। ਆਹ ਸਾਰਾ ਸਿਹਰਾ ਇਹਨੂੰ ਹੀ ਜਾਂਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਢਿੱਲੋਂ ਸਾਹਿਬ, ਪਰ ਅਕਾਲ ਪੁਰਖ ਪੁਰਖ ਪਰਮਾਤਮਾ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਬੁੱਧੀ ਬਖਸ਼ੀ, ਉਹਨਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ, ਉਹਨਾਂ ਨੂੰ ਦੱਸਿਆ ਵੀ ਕਿਸਾਨ ਉੱਥੇ ਜੂਝਦੇ ਆ ਸਾਰੇ, ਉੱਥੇ ਸਿਆਲ ਲੰਘੇ ਉਹਨਾਂ ਦੇ ਤੇ ਇੱਕ ਸੌ ਬਾਈ ਯੋਧੇ ਬੈਠੇ ਸੀ, ਪਹਿਲਾਂ ਡੱਲੇਵਾਲ ਸਾਹਿਬ ਬੈਠੇ ਸੀ, ਉਹਨਾਂ ਨੂੰ ਅਕਲ ਦਿੱਤੀ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਹੋਇਆ। ਜਿਹੜਾ ਅੱਜ ਜਾਹੋ ਜਲਾਲ ਤੁਸੀਂ ਰਸਤੇ 'ਚ ਸਾਰਾ ਕਵਰ ਕੀਤਾ, ਉਹ ਆਤਮਾ ਸਿੰਘ ਦੀ ਕੁਰਬਾਨੀ ਸਭ ਤੋਂ ਵੱਡੀ ਗੱਲ ਆ। ਬਹੁਤ ਧੰਨਵਾਦ ਜਿਹਨੇ ਸਾਡੇ ਪਿੰਡ ਦਾ ਪਾਸਿਓਂ, ਮੈਂ ਤਾਂ ਪਹਿਲਾਂ ਵੀ ਜਿਵੇਂ ਦੱਸਿਆ, ਸਾਡੇ ਨਿਹਾਲ ਸਿੰਘ ਵਾਲੇ ਤੋਂ ਜਿਹੜੇ ਦੁਕਾਨਦਾਰ ਆ ਉਹ ਵੀ ਬਹੁਤ ਜ਼ਿਆਦਾ ਪਹੁੰਚੇ ਹੋਏ ਸੀ, ਬੇਸ਼ੱਕ ਖੇਤੀਬਾੜੀ ਕਿੱਤੇ ਦੇ ਨਾਲ ਨਹੀਂ ਸੰਬੰਧਿਤ। ਬਹੁਤ ਬਹੁਤ ਧੰਨਵਾਦ ਅਸੀਂ ਆਤਮਾ ਸਿੰਘ ਦਾ ਕਰਦੇ ਆ। ਬਾਕੀ ਲੋਕ ਨਾਲ ਜੁੜਦੇ ਆ ਜਦੋਂ ਕੋਈ ਕੁਰਬਾਨੀ ਕਰਦਾ, ਕੋਈ ਬਹੁਤ ਵੱਡੀ ਕੁਰਬਾਨੀ ਆ, ਭੁੱਖਾ ਤਿਹਾਇਆ ਰਹਿਣਾ ਬਹੁਤ ਔਖਾ, ਉਹ ਵੀ ਸਰਦੀਆਂ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ ਇਹ। ਛੇ ਦਿਨ ਲੰਘੇ, ਛੇ ਦਿਨ ਬਹੁਤ ਹੁੰਦੇ ਆ। ਸਾਢੇ ਛੇ ਕਿਲੋ ਭਾਰ ਸਾਡੇ ਪ੍ਰਧਾਨ ਜੀ ਦਾ ਘਟ ਚੁੱਕਿਆ ਸੀ ਉੱਥੇ, ਉਲਟੀਆਂ ਵੀ ਲੱਗ ਗਈਆਂ ਸੀ ਇੱਕ ਦਿਨ ਕਿਉਂਕਿ ਠੰਡ ਆ ਬਹੁਤ ਜ਼ਿਆਦੇ, ਪਰ ਡਟੇ ਰਹੇ ਯੋਧੇ, ਕੋਈ ਕਿਸੇ ਨੇ ਮੈਦਾਨ ਨਹੀਂ ਛੱਡਿਆ। ਤੇ ਬਾਕੀ ਰੇਸ਼ਮ ਸਿੰਘ ਦਾ ਧੰਨਵਾਦ ਅਸੀਂ ਪਿੰਡ ਵੱਲੋਂ ਵੀ ਕਰਦੇ ਹਾਂ, ਕਿਉਂਕਿ ਮਗਰੋਂ ਘਰ ਦੀ ਸਾਰੀ ਜ਼ਿੰਮੇਵਾਰੀ ਸਾਂਭੀ ਮਗਰੋਂ ਸਾਰਾ, ਕਿਉਂਕਿ ਬੇ- ਬੰਦਾ ਕੋਈ ਚਿੰਤਾ ਨਹੀਂ ਸੀ ਇਹਨੂੰ ਵੀ ਪਿੱਛੇ ਸੀਗਾ ਬੰਦਾ ਕੋਈ। ਸਾਰੇ ਸਮੁੱਚੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਪਿੰਡ ਵੱਲੋਂ ਜਿੰਨੇ ਵੀ ਇੱਥੇ ਸਾਰੀ ਸੰਗਤ ਪਹੁੰਚੀ ਆ, ਇਹਦੇ ਸਾਰੇ ਕਾਫਲੇ ਰੂਪ ਵਿੱਚ ਆਏ ਆ, ਬਾਹਰੋਂ ਜਥੇਬੰਦੀ ਦੇ ਨੁਮਾਇੰਦੇ ਆਏ ਆ, ਇਹਨਾਂ ਸਾਰਿਆਂ ਦਾ ਅਸੀਂ ਆਪ ਦੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਤਮਾ ਸਿੰਘ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਨਗਰ ਦੇ ਵਿੱਚ ਅਸੀਂ ਯਾਦ ਵੀ ਰੱਖਾਂਗੇ। ਸਾਡੇ ਪਿੰਡ ਪਹਿਲਾਂ ਵੀ ਜਿਹੜਾ ਲੱਗਿਆ ਸੀ, ਉਦੋਂ ਵੀ ਇੱਕ ਵਾਰ ਸ਼ਹੀਦੀ ਹੋਈ ਸੀ, ਅਸੀਂ, ਅਹ, ਪੱਕਾ ਨਾ ਮੇਰੇ ਯਾਦ ਨਹੀਂ, ਸੁੱਖੋ ਅਸੀਂ ਕਹਿੰਦੇ ਸੀ, ਉਹਨਾਂ ਦੀ ਸ਼ਹੀਦੀ ਹੋਈ ਸੀ, ਸੁਖਮੰਦਰ ਸਿੰਘ ਸੁੱਖੋ। ਸਾਡੇ ਪਿੰਡ ਦਾ ਪਹਿਲਾਂ ਵੀ ਕੁਰਬਾਨੀ ਹੈ ਤੇ ਇਹ ਬਹੁਤ ਵੱਡੀ ਆਪਦੀ ਜਿੰਦ ਜਾਨ ਦਾਅ ਤੇ ਲਾਈ ਹੈ। ਇਹ ਸਾਡਾ ਨਗਰ ਇਹ ਸੁਭਾਗਾ, ਪਰਮਾਤਮਾ ਦੀ ਕਿਰਪਾ, ਇਹਨਾਂ ਦਾ ਬਹੁਤ ਧੰਨਵਾਦ ਢਿੱਲੋਂ ਸਾਹਿਬ।
ਜੀ, ਬਹੁਤ ਬਹੁਤ ਧੰਨਵਾਦ ਜੀ। ਅਹ ਨਰਿੰਦਰ ਸਿੰਘ ਜੀ ਨਿੰਦਾ, ਅਹ ਜਿਨ੍ਹਾਂ ਨੇ ਹੁਣੇ ਹੁਣੇ ਮੁਖਾਤਿਬ ਹੋਏ ਆ, ਉਹਨਾਂ ਦਾ ਕਹਿਣਾ ਕਿ ਅਹ ਜਿਹੜਾ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਅਹ ਵਿੱਚ ਅਹ ਜਿਹੜਾ ਆਤਮਾ ਸਿੰਘ ਜੀ ਦਾ ਨਾਮ ਹੈ ਉਹ ਦਰਜ ਹੋਵੇਗਾ ਕਿਉਂਕਿ
ਹਾਂਜੀ ਪ੍ਰਦੀਪ ਜੀ, ਮੈਂ ਪਹਿਲਾਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਰੇਕ ਸਮੇਂ ਦੇ ਵਿੱਚ ਸਾਡੇ ਨਾਲ ਸਹਿਯੋਗ ਦਿੰਦੇ ਹੋ, ਕਿ ਕੋਈ ਵੀ ਦੁੱਖ ਹੈ, ਕੋਈ ਸੁੱਖ ਹੈ, ਹਰੇਕ ਗੱਲ ਦੇ ਵਿੱਚ ਤੁਸੀਂ ਪਹਿਲੇ ਟਾਈਮ ਤੇ ਪਹੁੰਚਦੇ ਹੋ। ਅੱਛਾ, ਦੂਜੀ ਗੱਲ, ਜੋ ਕੁਛ ਆਤਮਾ ਸਿੰਘ ਨੇ ਅੱਜ ਖੱਟੀ ਖੱਟ ਕੇ ਪਿੰਡ ਨੂੰ ਦਿੱਤੀ ਹੈ, ਮੈਂ ਇਹ ਕਹਿੰਦੀ ਆ ਕਿ ਸਾਡੇ ਦੇਖੋ ਇੱਕ ਮਾਂ ਹੋਣ ਦੇ ਨਾਤੇ ਮੈਂ ਕਹਿੰਦੀ ਹਾਂ ਕਿ ਸਾਡੇ ਨਵੇਂ ਬੱਚਿਆਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਹੈ।
ਠੀਕ ਹੈ ਕਿ ਨਾ? ਕਿ ਮਾਵਾਂ ਜਨਮ ਦਿੰਦੀਆਂ ਨੇਗੀਆਂ, ਕਿ ਮਾਵਾਂ ਇਹ ਨਹੀਂ ਕਰਮ ਲਿਖਦੀਆਂ ਵੀ ਇਹਦੇ ਕਰਮਾਂ 'ਚ ਕੀ ਕੁਛ ਲਿਖਿਆ। ਜਿਉਂ ਜਿਉਂ ਉੱਗੜਦੀ ਆ, ਸਾਨੂੰ ਧੀਆਂ ਪੁੱਤਾਂ ਦਾ ਪਤਾ ਉਦੋਂ ਲੱਗਦਾ। ਪਰ ਜੋ ਕੁਛ ਇਹਨੇ ਖੱਟੀ ਖੱਟ ਕੇ ਅੱਜ ਪਿੰਡ ਨੂੰ ਦਿੱਤੀ ਹੈ, ਜਿੰਨਾ ਫਖਰ ਨਾਲ ਸਾਡਾ ਸਿਰ ਉੱਚਾ ਹੈ। ਪਰ ਮਾਂ ਹੋਣ ਦੇ ਨਾਤੇ ਇੱਕ ਗੱਲੋਂ ਠੀਕ ਹੈ ਕਿ ਜਦੋਂ ਉੱਥੇ ਬੈਠਾ ਸੀ ਉਦੋਂ ਸਾਡੇ ਮਨ ਜਿਹੜੇ ਡੋਲਦੇ ਸੀ, ਅੱਜ ਹੌਸਲੇ ਨਾਲ ਅੱਜ ਸਾਡੇ ਸਿਰ ਉੱਚੇ ਨੇਗੇ।
ਔਰ ਮਾਤਾ ਜੀ, ਪਿੰਡ ਨੇ ਵੀ ਜਿਹੜੇ ਏਕੇ ਤੇ ਪਿਆਰ ਦਾ ਸਬੂਤ ਦਿੱਤਾ ਅੱਜ, ਉਹ ਵੀ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਪਿੰਡ ਨੇ ਜਿਸ ਨਿੱਘ ਨਾਲ ਉਹਨਾਂ ਨੂੰ ਸਵਾਗਤ ਕੀਤਾ ਤੇ ਲੈ ਕੇ ਆਏ ਆ, ਇਹ ਵੀ ਇੱਕ ਆਪਣੇ ਆਪ 'ਚ
ਹਾਂਜੀ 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 ਜੋ ਕਿ ਅਸੀਂ ਦੇਖੋ ਜੀ, ਸਾਡਾ ਨਗਰ ਹੈ, ਜੋ ਮੈਂ ਕਹਿੰਦੀ ਆ ਵੀ ਐਡਾ ਵਡਭਾਗਾ ਨਗਰ ਹੈ ਕਿ ਕਿਸੇ ਗੱਲ 'ਚ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜੋ ਕੁਛ ਵੀ ਕਿਤੇ ਵੀ ਕਿਸੇ ਤੇ ਕੋਈ ਦੁੱਖ ਤਕਲੀਫ ਹੈ ਜਾਂ ਕੋਈ ਟਾਈਮ ਚੰਗਾ ਆਉਂਦਾ, ਉਸ ਟਾਈਮ ਤੇ ਅਸੀਂ ਇੱਕ ਦੂਜੇ ਦੇ ਨਾਲ ਸਾਥ ਨਿਭਾਉਂਦੇ ਹਾਂ। ਇਹ ਅੱਜ ਇਕੱਲੇ ਨਹੀਂ ਹੈ ਵੀ ਧੂਰਕੋਟ ਦਾ ਨਾਂ ਪੈਂਦਾ ਕਿ ਬਲਾਕ ਨਿਹਾਲ ਸਿੰਘ ਵਾਲਾ ਦਾ ਵੀ ਨਾਂ ਪੈਂਦਾ, ਅੱਜ ਮੋਗਾ ਜ਼ਿਲ੍ਹੇ ਦਾ ਵੀ ਨਾਂ ਪੈਂਦਾ ਜੇ। ਹਾਂਜੀ, ਆਤਮਾ ਸਿੰਘ ਨੇ ਖੱਟੀ ਖੱਟ ਕੇ ਜੋ ਸਾਨੂੰ ਅੱਜ ਝੋਲੀ ਸਾਡੇ ਪਾਈ ਆ ਮਾਵਾਂ ਦੇ, ਉਹ ਅਸੀਂ ਕਿਤੇ ਵੀ ਦੇਣ ਨਹੀਂ ਦੇ ਸਕਦੇ।
ਸਰਦਾ ਨਾਮ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਦਰਸ਼ਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਸ਼੍ਰੀ ਵਾਹਿਗੁਰੂ ਜੀ।
ਸਿੱਖਾਂ ਦਾ ਮਾਨੀ ਮਾ ਮਤ ਉੱਚੀ ਮਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਨ ਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਸਤਿਗੁਰੂ ਪਾਵਨ ਚਰਨਾਂ ਪਾਸ ਇਸ ਵੇਲੇ ਦੀ ਅਰਦਾਸ ਬੇਨਤੀ ਆਪ ਦੀ ਕਿਰਪਾ ਰਹਿਮਤ ਸਦਕਾ ਸਤਿਗੁਰੂ ਜੀ ਆਪ ਓਟ ਆਸ ਲੈਂਦੇ ਹੋਏ ਆਪਣੇ ਕਿਸਾਨੀ ਹੱਕਾਂ ਦੀ ਖਾਤਰ, ਮੰਗਾਂ ਦੀ ਖਾਤਰ, ਜਵਾਨੀਆਂ ਆਉਣ ਵਾਲੀ ਨਸਲਾਂ ਬਚਾਉਣ ਦੀ ਖਾਤਰ ਲੰਮੇ ਸਮੇਂ ਤੋਂ ਸਤਿਗੁਰੂ ਜੀ ਕਿਸਾਨ ਵੀਰਾਂ ਵੱਲੋਂ, ਸਮੁੱਚੀ ਦੁਨੀਆਦਾਰੀ ਵੱਲੋਂ ਸਤਿਗੁਰੂ ਜੀ ਸੰਘਰਸ਼ ਲੜੇ ਜਾ ਰਹੇ ਨੇ। ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜੋ ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਹਨ। ਪਿਛਲੇ ਤੇਰਾਂ ਤਰੀਕ ਤੋਂ ਇੱਕੀ ਕਿਸਾਨ ਵੀਰ ਹੋਰ ਕਿਸਾਨ ਮਰਨ ਵਰਤ ਤੇ ਬੈਠੇ ਸਨ, ਜਿਨ੍ਹਾਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਨੀ, ਸਾਰੇ ਹੀ ਕਿਸਾਨ ਵੀਰਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਇਹਨਾਂ ਸੰਘਰਸ਼ਾਂ ਨੂੰ ਸਫਲਤਾ ਬਖਸ਼ਣੀ, ਜੋ ਵੀ ਹੱਕ ਬਣਦੇ ਨੇ ਕਿਰਪਾ ਕਰਨੀ। ਸਤਿਗੁਰੂ ਜੀ ਆਪ ਨੇ ਅੰਗ ਸੰਗ ਸਹਾਈ ਹੋ ਕੇ ਆਪਣੇ ਹੱਕ ਦਿਵਾਉਣੇ ਕਿਰਪਾ ਕਰਨੀ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਪਰਿਵਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਣੀ, ਸਾਰੇ ਕਿਸਾਨ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਣੀ, ਫਤਿਹ ਬਖਸ਼ਿਸ਼ ਕਰਨੀ। ਭਾਈ ਆਤਮਾ ਸਿੰਘ ਸਤਿਗੁਰੂ ਜੀ ਜ਼ਿਲ੍ਹਾ ਪ੍ਰਧਾਨ ਮੋਗਾ ਜੋ ਮਰਨ ਵਰਤ ਤੇ ਬੈਠੇ ਸਨ, ਨਗਰ ਦੇ ਵਿੱਚ ਪਹੁੰਚੇ ਨੇ, ਕਿਰਪਾ ਕਰਨੀ ਸੀ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾ ਲੈਂਦੇ ਰਹਿਣਾ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨੇ, ਅੰਗ ਸੰਗ ਸਹਾਈ ਹੋਣਾ, ਇਸੇ ਤਰ੍ਹਾਂ ਸੰਘਰਸ਼ਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਦੇ ਬਲ ਹੁਕਮ ਬਖਸ਼ਿਸ਼ ਕਰਨੇ, ਸਮੁੱਚੀ ਸੰਗਤ ਦੀ ਇਸ ਵੇਲੇ ਦੀ ਹਾਜ਼ਰੀ ਤਲਫਲ ਭੇਟਾ ਦਰਪਣ ਕਰਨੀ। ਸੁਖ ਹੋਵੇ ਨਾਮ ਚਿਤਾਵੈ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।